ਕੰਮ ਆਪਣਾ ਹੈਗਾ ਜਿਹੜਾ ਕੁਦਰਤੀ ਖੇਤੀ ਦਾ, ਤੇ ਇਹਦੇ ਸੰਬੰਧੀ ਫੋਟੋ ਵੀਡੀਓ ਆਪਾਂ ਸਮੇਂ ਤੋਂ ਸਮੇਂ ਜਿਹੜਾ ਪਾਉਣੇ ਰਹਿੰਦੇ ਹੈਗੇ। ਤੇ ਆਮ ਤੌਰ 'ਤੇ ਜਿਹੜੀਆਂ ਸਲਾਹਾਂ ਮਿਲਦੀਆਂ ਰਹਿੰਦੀਆਂ ਕਿ ਥੋੜ੍ਹਾ ਤੜਕ ਫੜਕ ਵਾਲਾ ਕੰਮ ਕਰਿਆ ਕਰੋ, ਜ਼ਮਾਨਾ ਤੇਜ਼ ਹੈ ਤੇ ਬਾਹਲਾ ਸਿੰਚਾਈ ਸਚੂਈ ਦਾ ਹਿਸਾਬ ਕਿਤਾਬ ਨਹੀਂ ਚੱਲਦਾ। ਪਰ ਜਿਹੜਾ ਸਾਡਾ ਕੰਮ ਹੈਗਾ ਉਹਦੇ ਨਾਲ ਜਿਹੜਾ ਤੜਕ ਫੜਕ ਵਾਲਾ ਕੰਮ ਮੈਚ ਨਹੀਂ ਕਰਦਾ, ਯਾਨੀ ਕਿ ਉਹਦੇ ਨਾਲ ਮੇਲ ਨਹੀਂ ਖਾਂਦਾ। ਜੋ ਚੀਜ਼ ਹੈ ਉਹੀ ਤੁਹਾਨੂੰ ਜਿਹੜੇ ਅਸੀਂ ਹਕੀਕਤ ਦੇ ਵਿੱਚ ਹੈਗੀ ਆ, ਅਸਲ ਦੇ ਵਿੱਚ ਹੈਗੀ ਆ, ਉਹੀ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਇਹ ਨਹੀਂ ਕਿ ਕਰ ਕੁਛ ਹੋਰ ਰਹੇ ਹਾਂ ਤੇ ਦੱਸ ਕੁਛ ਹੋਰ ਰਹੇ ਹਾਂ, ਤੇ ਲਾ ਕੇ 25-30 ਬੂਟੇ ਅਸੀਂ ਕਹਿ ਦਈਏ ਵੀ ਤੁਸੀਂ ਕਰੋਗੇ ਲੱਖਾਂ ਦੀ ਕਮਾਈ, ਤੇ ਤੁਸੀਂ ਇੱਕ ਵਾਰ ਝਾਂਸੇ 'ਚ ਆ ਕੇ ਲਾ ਵੀ ਲਵੋ ਤੇ ਬਾਅਦ ਦੇ ਵਿੱਚ ਤੁਸੀਂ ਹੋਰ ਬੰਦਿਆਂ ਤੋਂ ਸਲਾਹਾਂ ਲੈਂਦੇ ਫਿਰੋ ਵੀ ਕਿਹਾ ਤਾਂ ਇਹ ਸੀ ਵੀ ਲੱਖਾਂ ਦੀ ਕਮਾਈ ਹੋਣੀ ਆ, ਪਰ 2-3 ਸਾਲ ਹੋ ਗਏ ਪੱਲੇ ਕੋਈ ਪੈਸਾ ਪੈਂਦਾ ਨਹੀਂ ਗਾ। ਇੱਦਾਂ ਦੀਆਂ ਗੱਲਾਂ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਨੁਕਸਾਨ ਹੋਵੇ। ਸੋ ਝੂਠ ਬੋਲ ਕੇ ਕਾਫੀ ਕੁਛ ਚਲਾਇਆ ਜਾ ਰਿਹਾ, ਪਰ ਸਾਡੀ ਜਿਹੜੀ ਜ਼ਮੀਰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀ। ਸੋ ਤੁਸੀਂ ਆਪਣਾ ਜਿਹੜਾ ਫਰਜ਼ ਸ਼ੇਅਰ ਕਰਨ ਵਾਲਾ ਜ਼ਰੂਰ ਨਿਭਾ ਦਿਆ ਕਰੋ। ਬਾਕੀ ਚਲੋ ਹੌਲੀ ਹੌਲੀ ਲੱਗੇ ਹੋਏ ਆ, ਪਰਮਾਤਮਾ ਕਾਮਯਾਬੀ ਬਖਸ਼ੂਗਾ। ਧੰਨਵਾਦ ਜੀ।